ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਕੱਪੜੇ ਦੀ ਵੀਡੀਓ ਵਿੱਚ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਹਾਂ ਤੁਹਾਡੇ ਲਈ। ਬਹੁਤ ਸੋਹਣੇ ਸੂਟ ਦਿਖਾਵਾਂਗੇ, ਫੈਂਸੀ ਸੂਟ ਦਿਖਾਵਾਂਗੇ ਤੁਹਾਨੂੰ, ਕਾਟਨ ਦੇ ਸੂਟ, ਕੁੜਤੇ ਪਜਾਮੇ ਤੁਹਾਡੇ ਲਈ ਲੈ ਕੇ ਆਏ। ਤੁਹਾਨੂੰ ਜੋ ਵੀ ਵੈਰਾਈਟੀ ਪਸੰਦ ਹੈ, ਤੁਸੀਂ ਸਿਲੈਕਟ ਕਰ ਸਕਦੇ ਹੋ। WhatsApp number 2 ਨੇ ਆਪਣੇ, ਤੁਸੀਂ ਕਿਸੇ ਵੀ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਵੀਡੀਓ ਨੂੰ ਪਹਿਲਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖੋ, ਉਸ ਤੋਂ ਬਾਅਦ ਸਾਨੂੰ ਫੋਟੋ ਸੈਂਡ ਕਰਨਾ ਹੈ ਉਹਨਾਂ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਹੈ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੇ ਨੇ, ਬਾਹਰ ਵੀ ਸਾਡੇ ਕੋਲ ਆਰਡਰ ਬੁੱਕ ਕਰ ਸਕਦੀਆਂ ਨੇ। ਜੇਕਰ ਉਹਨਾਂ ਨੇ ਆਪਣੇ ਕਿਸੇ ਵੀ ਰਿਸ਼ਤੇਦਾਰ ਇੰਡੀਆ ਦੇ ਵਿੱਚ ਸਾਡੇ ਥਰੂ ਪਾਰਸਲ ਭੇਜਣਾ, ਭੇਜ ਸਕਦੇ ਹੋ ਜੀ। ਜੇਕਰ ਤੁਸੀਂ ਬਾਹਰ ਆਰਡਰ ਮੰਗਵਾਉਣਾ ਚਾਹੁੰਦੇ ਹੋ, ਬਾਹਰ ਵੀ ਆਪਣੀ ਸਾਰੀਆਂ ਕੰਟਰੀਆਂ ਵਿੱਚ ਪਾਰਸਲ ਜਾਂਦੇ ਨੇ। ਤੁਸੀਂ ਕਿਸੇ ਵੀ ਕੰਟਰੀ ਵਿੱਚ ਆਰਡਰ ਬੁੱਕ ਕਰ ਮੰਗਵਾ ਸਕਦੇ ਹੋ। ਸਾਡੇ ਕੋਲ ਸਿਲਾਈ ਕਰਾ ਕੇ ਮੰਗਵਾ ਸਕਦੇ ਹੋ, ਅਨਸਟਿਚ ਵੀ ਮੰਗਵਾ ਸਕਦੇ ਹੋ। ਰੇਟ ਆਪਣੇ ਬਹੁਤ ਜਾਇਜ਼ ਹੁੰਦੇ ਨੇ, ਸ਼ਿਪਿੰਗ ਚਾਰਜ ਫ੍ਰੀ ਆ, ਵੈਰਾਈਟੀ ਬਹੁਤ ਸੋਹਣੀ ਹੁੰਦੀ ਹੈ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅੱਜ ਆਪਾਂ ਸ਼ੁਰੂ ਵਿੱਚ ਤੁਹਾਨੂੰ ਕੁੜਤੇ ਪਜਾਮੇ ਦਿਖਾਉਂਦੇ ਆਂਗੇ। ਵਾਈਟ ਕੁੜਤੇ ਪਜਾਮੇ ਲੈ ਕੇ ਆਏ ਤੁਹਾਡੇ ਲਈ ਅਲੱਗ-ਅਲੱਗ ਕੁਆਲਿਟੀ ਦੇ। ਪਹਿਲਾਂ ਅਸੀਂ ਤੁਹਾਨੂੰ ਦਿਖਾਉਂਦੇ ਆਂਗੇ ਲੀਜੀ ਬੀਜੀ। ਲੀਜੀ ਬੀਜੀ ਦਾ 5 ਮੀਟਰ ਦਾ ਕੁੜਤਾ ਜਾਂ ਕੁੜਤਾ 400 ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ। ਅੱਜ ਤੁਹਾਨੂੰ ਅਸੀਂ ਜਿੰਨੇ ਵੀ ਸੂਟ ਦਿਖਾਵਾਂਗੇ, ਸਾਰੇ ਸੂਟਾਂ ਦੇ ਸ਼ਿਪਿੰਗ ਚਾਰਜ ਫ੍ਰੀ ਰਹਿਣ ਵਾਲਾ। 5 ਮੀਟਰ ਦੀ ਕੱਟ ਦੇਵਾਂਗੇ, 450 ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਤੁਸੀਂ ਕਿੰਨੇ ਵੀ ਕੁੜਤੇ ਪਜਾਮੇ ਲੈ ਸਕਦੇ ਹੋਗੇ। ਆਪਣੇ ਕੋਲੇ ਥਾਨ ਨੇ। ਇਹ ਹੈਗਾ ਆਪਣੇ ਕੋਲੇ ਪਿਓਰ ਕਾਟਨ 'ਚ, ਪਿਓਰ ਕਾਟਨ 'ਚ ਇਹ ਵੀ ਆਪਣੇ ਕੋਲੇ ਛੋਟੇ ਗਜ ਪਣੇ ਦਾ ਕੁੜਤਾ। ਮੈਂ 5 ਮੀਟਰ ਦੀ ਕੱਟ ਤੁਹਾਨੂੰ ਦੇਵਾਂਗੇ 550, 550 ਪ੍ਰਾਈਜ਼ ਹੈ ਜੀ। ਪਿਓਰ ਕਾਟਨ ਦੇ ਵਿੱਚ ਤੁਸੀਂ ਸਿਲੈਕਟ ਕਰ ਸਕਦੇ ਹੋ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ, ਤੁਸੀਂ ਮੰਗਵਾ ਸਕਦੇ ਹੋ। ਗੀਜ਼ਾ ਕਾਟਨ ਦੇ ਆਪਣੇ ਕੋਲੇ ਦੋ ਤਰ੍ਹਾਂ ਦੀ ਵੈਰਾਈਟੀ ਹੈਗੀ। ਪਹਿਲਾਂ ਆਪਣੇ ਕੋਲੇ 650 ਦੀ ਰੇਂਜ ਵਿੱਚ ਆ। 650 ਦੀ ਰੇਂਜ ਵਿੱਚ ਤੁਹਾਨੂੰ 5 ਮੀਟਰ ਦੀ ਕੱਟ ਦੇਵਾਂਗੇ ਜੀ। ਇਹ ਆਪਣੇ ਕੋਲੇ ਗੀਜ਼ਾ ਕਾਟਨ 'ਚ ਦੋ ਤਰ੍ਹਾਂ ਦੀ ਵੈਰਾਈਟੀ ਆ। ਪਹਿਲੀ ਵੈਰਾਈਟੀ ਇਹ ਆ, 650 ਪ੍ਰਾਈਜ਼ ਆ, 5 ਮੀਟਰ ਦੀ ਕੱਟ ਦੇਵਾਂਗੇ ਤੁਹਾਨੂੰ, ਸ਼ਿਪਿੰਗ ਚਾਰਜ ਫ੍ਰੀ ਰਹਿਣ ਵਾਲਾ। ਇਹ ਆਪਣੇ ਕੋਲੇ ਆ ਗਏ ਪਾਰਟੀ ਵੀਅਰ। ਇਹ ਵੀ ਆਪਣੇ ਕੋਲੇ Giza cotton, pure Giza cotton ਆ, 1000 ਰੁਪਇਆ ਪ੍ਰਾਈਜ਼ ਆ ਜੀ। ਵੱਡੇ ਪਣੇ ਦਾ ਕੁੜਤਾ ਪਜਾਮਾ, 3.5 ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ, 1000 ਰੁਪਇਆ ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ। ਇਹ ਸਾਰੇ ਆਪਣੇ ਕੋਲੇ ਵਾਈਟ ਕੁੜਤੇ ਪਜਾਮੇ, ਜੇਕਰ ਤੁਸੀਂ ਬੁਕਿੰਗ ਕਰਨਾ ਚਾਹੁੰਦੇ ਹੋ, ਖਰੀਦ ਸਕਦੇ ਹੋਗੇ। ਜਦੋਂ ਵੀ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ, ਪ੍ਰਾਈਜ਼ ਅਸੀਂ ਨਾਲ ਦੀ ਨਾਲ ਦੱਸੀ ਜਾਂਦੇ ਹਾਂ, ਪ੍ਰਾਈਜ਼ ਵੀ ਤੁਸੀਂ ਸਾਨੂੰ ਸੈਂਡ ਕਰ ਦੇਣਾ ਜੀ। ਮੈਚਿੰਗ ਸੂਟ ਲੈ ਕੇ ਤੁਹਾਡੇ ਲਈ ਕਾਟਨ 'ਚ, ਰਿਓਨ ਕਾਟਨ ਦੀ ਤੁਹਾਨੂੰ ਸ਼ਰਟ ਦੇਵਾਂਗੇ ਵੱਡੇ ਪਣੇ ਦੀ, ਵੱਡੇ ਪਣੇ ਦੀ 1.75 ਮੀਟਰ ਦੀ ਸ਼ਰਟ ਦੇਵਾਂਗੇ। ਤੁਸੀਂ ਕਿੰਨੀ ਵੀ ਲੈਂਥ ਬਣਾ ਸਕਦੇ ਹੋਗੇ। ਚਿਕਨ ਵਾਈਟ ਚਿਕਨ ਕਾਟਨ 'ਚ ਆਪਣੇ ਕੋਲੇ ਬਾਰਡਰ ਬਹੁਤ ਸੋਹਣਾ, ਡਿਜ਼ਾਈਨ ਦੇਖੋ ਤੁਸੀਂ, ਬਹੁਤ ਸੋਹਣਾ।
ਜੇਕਰ ਤੁਸੀਂ ਪਲਾਜੋ ਸੂਟ ਬਣਾਉਂਦੇ, ਤੁਹਾਨੂੰ 2 ਮੀਟਰ ਦੇਵਾਂਗੇ, 450 ਦਾ ਸੂਟ ਦੇਵਾਂਗੇ ਤੁਹਾਨੂੰ ਪਲਾਜੋ ਨਾਲ 450 ਦਾ ਸੂਟ। ਜੇਕਰ ਤੁਸੀਂ ਸਲਵਾਰ ਬਣਾਉਣਾ, 2.5 ਮੀਟਰ ਦੀ ਸਲਵਾਰ ਬਣਦੀ ਹੈਗੀ, ਉਹਦੇ 75 ਰੁਪਏ ਅਲੱਗ ਤੋਂ ਐਡ ਹੋ ਜਾਣਗੇ ਅੱਧਾ ਮੀਟਰ, ਜੇਕਰ ਤੁਸੀਂ 2.5 ਮੀਟਰ ਲੈਣਾ ਚਾਹੁੰਦੇ ਹੋਗੇ। ਇਹ ਆਪਣੇ ਕੋਲੇ ਮੈਚਿੰਗ ਸੂਟ ਨੇ। ਇਹਨਾਂ ਨਾਲ ਜੇਕਰ ਤੁਸੀਂ ਦੁਪੱਟੇ ਮੈਚ ਕਰਨੇ, ਦੁਪੱਟੇ ਸਾਡੇ ਕੋਲ ਸਾਰੇ ਤਰ੍ਹਾਂ ਦੇ ਨੇ। ਔਰਗੈਂਜੇ ਦਾ ਦੁਪੱਟਾ ਮਿਲ ਜੂ ਤੁਹਾਨੂੰ 300 ਦੀ ਰੇਂਜ ਦੇ ਵਿੱਚ, ਜੇਕਰ ਤੁਸੀਂ ਇਹਨਾਂ ਨਾਲ ਮੈਚ ਕਰਨਾ ਚਾਹੁੰਦੇ ਹੋ। ਕਾਟਨ ਦਾ ਦੁਪੱਟਾ 250 'ਚ ਮਿਲ ਜੂ ਜੀ ਤੁਹਾਨੂੰ ਬਾਰਡਰ ਵਾਲਾ। ਪਲੇਨ ਦੁਪੱਟਾ ਤੁਹਾਨੂੰ ਮਿਲ ਜੂਗਾ 200 ਦੇ ਵਿੱਚ, ਇਹ ਵੀ ਆਪਣੇ ਕੋਲੇ ਕਾਟਨ 'ਚ ਆ। ਚਨੂਨ ਦਾ ਦੁਪੱਟਾ ਤੁਹਾਨੂੰ 500 ਦੀ ਰੇਂਜ ਦੇ ਵਿੱਚ ਮਿਲ ਜੂਗਾ। ਜੇਕਰ ਤੁਸੀਂ ਸੂਟਾਂ ਨਾਲ ਲੈਣਾ ਚਾਹੁੰਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਕੋਲੇ ਦੁਪੱਟੇ ਨੇ। ਪਿਓਰ ਦਾ ਦੁਪੱਟਾ 250 ਦਾ ਦੇਵਾਂਗੇ, 2.5 ਮੀਟਰ। ਇਹ ਤੁਹਾਨੂੰ 2.5-2.5 ਮੀਟਰ ਦੀ ਕੱਟ ਦੇਵਾਂਗੇ। 2.5 ਮੀਟਰ ਦੇ ਹਿਸਾਬ ਨਾਲ ਜੇਕਰ ਤੁਸੀਂ ਐਡ ਕਰਨਾ ਚਾਹੁੰਦੇ ਹੋ, ਸੂਟਾਂ ਨਾਲ ਕਰ ਸਕਦੇ ਹੋਗੇ। ਦੁਪੱਟੇ ਬਾਈ ਤਾਂ ਆਪਣੇ ਕੋਲੇ ਬਹੁਤ ਵੈਰਾਈਟੀ ਹੈਗੀ ਇਹਨਾਂ ਸੂਟਾਂ ਨਾਲ। ਜੇਕਰ ਤੁਸੀਂ ਇਕੱਲਾ ਸੂਟ ਲੈਣਾ ਚਾਹੁੰਦੇ ਹੋ, ਇਕੱਲਾ ਸੂਟ 450 ਦਾ। 2 ਮੀਟਰ ਦੀ ਤੁਹਾਨੂੰ ਚਿਕਨ ਦੇਵਾਂਗੇ, 2 ਮੀਟਰ ਦੀ ਤੁਹਾਨੂੰ ਸ਼ਰਟ ਦੇਵਾਂਗੇ ਵੱਡੇ ਪਣੇ ਦੀ। ਕਲਰ ਆਪਣੇ ਕੋਲ ਕਈ ਨੇ, ਤੁਹਾਨੂੰ ਸਾਰੇ ਕਲਰ ਦਿਖਾਉਣੇ। ਪਹਿਲਾਂ ਤੁਹਾਨੂੰ ਬਲੂ ਕਲਰ ਦਿਖਾਇਆ ਸੀ, ਆਪਣੇ ਕੋਲੇ ਫਰੋਜੀ ਕਲਰ ਆ ਗਿਆ। ਤੁਸੀਂ ਕਿਸੇ ਕਲਰ ਨਾਲ ਵੀ ਮੈਚ ਕਰ ਸਕਦੇ ਹੋ। ਚਿਕਨ ਆਪਣੇ ਕੋਲ ਕਾਟਨ ਦੇ ਵਿੱਚ। ਜੇਕਰ 2.5 ਮੀਟਰ ਲੈਣਾ ਚਾਹੁੰਦੇ ਸਲਵਾਰ ਦੇ ਲਈ, ਉਸਦੇ ਲਈ 75 ਰੁਪਏ ਅਲੱਗ ਤੋਂ ਐਡ ਹੋ ਜਾਣਗੇ 450 ਦੇ ਵਿੱਚ। ਪਿੰਕ ਕਲਰ ਆ ਗਿਆ ਜੀ। ਕਿਸੇ ਕਲਰ ਨਾਲ ਹੀ ਤੁਸੀਂ ਇਹਨਾਂ ਨੂੰ ਮੈਚ ਕਰ ਸਕਦੇ ਹੋਗੇ ਚਿਕਨ ਨੂੰ। ਇਹ ਆਪਣੇ ਕੋਲੇ ਮੈਚਿੰਗ ਸੂਟ ਨੇ ਮੈਚ। ਇਹ ਵੀ ਆਪਣੇ ਕੋਲੇ ਫਰੋਜੀ ਕਲਰ ਹੈ। ਪਹਿਲਾਂ ਤਾਂ ਗ੍ਰੀਨ ਕਲਰ ਜਿਹਾ ਸੀ ਥੋੜਾ, ਇਹ ਫਰੋਜੀ ਕਲਰ ਆਪਣੇ ਕੋਲੇ। ਇਸ ਤਰ੍ਹਾਂ ਦੇ ਅਲੱਗ-ਅਲੱਗ ਕਲਰ ਨੇ। ਰਿਓਨ ਕਾਟਨ ਦੀ ਸ਼ਰਟ ਹੈ ਜੀ, ਕਾਟਨ ਦੀ ਆਪਣੇ ਕੋਲੇ ਬਾਟਮ ਲੱਗੀ ਹੋਈ ਹੈ ਚਿਕਨ ਦੇ ਵਿੱਚ। ਇਹਨਾਂ 'ਚ ਜੋ ਵੀ ਕਲਰ ਡਿਜ਼ਾਈਨ ਪਸੰਦ ਹੈ, ਸਿਲੈਕਟ ਕਰੋ ਜੀ। ਕੱਪੜਾ ਬਹੁਤ ਖੁੱਲ੍ਹਾ, ਕੱਪੜੇ ਦੀ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਣ ਵਾਲੀ, ਕੋਈ ਵੀ ਲੂਈ ਨਹੀਂ ਆਉਣ ਵਾਲੀ, ਕੋਈ ਵੀ ਕਲਰ ਨਹੀਂ ਫੇਂਟ ਹੋਣਾ। ਬਹੁਤ ਸੋਹਣੀ ਵੈਰਾਈਟੀ ਹੈ, ਸਾਰੇ ਕਲਰ ਨੇ। 450 ਪ੍ਰਾਈਸ ਰਹੂਗਾ 2 ਮੀਟਰ ਚਿਕਨ ਦਾ ਤੇ 2 ਮੀਟਰ ਸ਼ਰਟ ਦਾ। ਆਲ ਓਵਰ ਸੂਟ ਲੈ ਕੇ ਤੁਹਾਡੇ ਲਈ ਮਸਲੀਨ ਕਾਟਨ ਦੇ ਵਿੱਚ। ਮਸਲੀਨ ਕਾਟਨ ਦੇ ਆਲ ਓਵਰ ਸੂਟ ਆ। ਪ੍ਰਿੰਟ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਦੁਪੱਟੇ ਵੀ ਬਹੁਤ ਸੋਹਣੇ ਇਹਨਾਂ ਸੂਟਾਂ ਨਾਲ। 750 ਪ੍ਰਾਈਸ। ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ। ਬਾਹਰ ਅੰਦਰ ਤੁਸੀਂ ਸੂਟ ਕਿਵੇਂ ਵੀ ਪਾਓ, ਕਲਰ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਇਹ ਆਪਣੇ ਕੋਲੇ ਮਹਿੰਦੀ ਕਲਰ ਆ ਗਿਆ। ਪਹਿਲਾਂ ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। 750 ਰੇਟ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਅੱਜ ਦੀ ਵੀਡੀਓ 'ਚ ਸਾਰੇ ਸੂਟਾਂ ਉੱਪਰ ਹੀ ਸ਼ਿਪਿੰਗ ਚਾਰਜ ਫ੍ਰੀ ਆ। ਤੁਸੀਂ ਕੋਈ ਵੀ ਸੂਟ ਬੁੱਕ ਕਰ ਸਕਦੇ ਹੋ, ਆਰਡਰ ਕਰ ਸਕਦੇ ਹੋ, ਸਾਡੇ ਕੋਲ ਮੰਗਵਾ ਸਕਦੇ ਹੋ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੀਆਂ ਨੇ, ਬਾਹਰ ਵੀ ਆਰਡਰ ਬੁੱਕ ਕਰ ਸਕਦੀਆਂ ਨੇ। ਬਾਹਰੋਂ ਆਪਣੇ ਰਿਸ਼ਤੇਦਾਰ ਨੂੰ ਇੰਡੀਆ ਦੇ ਵਿੱਚ ਕਿਤੇ ਵੀ ਪਾਰਸਲ ਭੇਜਣਾ, ਤੁਸੀਂ ਸਾਡੇ ਥਰੂ ਭੇਜ ਸਕਦੇ ਹੋ। ਪਰਪਲ ਕਲਰ ਆ ਗਿਆ ਜੀ। ਚਾਰ ਕਲਰ ਨੇ ਬਹੁਤ ਸੋਹਣੇ। ਕੱਪੜੇ ਦੀ ਵੈਰਾਈਟੀ ਬਹੁਤ ਸੋਹਣੀ ਆ, ਜੋ ਕੱਪੜੇ ਦੀ ਕੁਆਲਿਟੀ ਆ, ਬਹੁਤ ਸੋਹਣੀ ਕੁਆਲਿਟੀ ਆ ਜੀ। ਇਹ ਹੈਗਾ ਬਰਾਊਨ ਕਲਰ, 750 ਰੇਟ।
ਦੋ ਡਿਜ਼ਾਈਨ ਨੇ ਆਪਣੇ ਕੋਲ ਇਸ ਵਿੱਚ, ਇਹ ਹੈਗਾ ਦੂਸਰਾ ਡਿਜ਼ਾਈਨ। ਪਹਿਲਾਂ ਤੁਹਾਨੂੰ ਵੱਡੇ ਫਲਾਵਰ ਵਾਲਾ ਡਿਜ਼ਾਈਨ ਦਿਖਾਇਆ। ਆਲ ਓਵਰ ਸੂਟ ਹੈ ਜੀ, 750 ਰੇਟ ਆ, ਮਸਲੀਨ ਕਾਟਨ ਦੇ ਵਿੱਚ। ਮਸਲੀਨ ਕਾਟਨ ਦਾ ਹੀ ਦੁਪੱਟਾ ਲੱਗਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਪਹਿਲਾਂ ਆਪਣੇ ਕੋਲ ਪਿੰਕ ਕਲਰ ਆ ਗਿਆ, ਪ੍ਰਾਈਸ 750, ਸ਼ਿਪਿੰਗ ਚਾਰਜ ਫ੍ਰੀ ਆ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਸਾਨੂੰ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ। ਇਹ ਹੈਗਾ green colour, peach colour, colour ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਵਧੀਆ। ਇਸ ਕੱਪੜੇ ਵਿੱਚ ਕਾਣ ਵੀ ਨਹੀਂ ਹੁੰਦਾ, ਵੈਰਾਈਟੀ ਬਹੁਤ ਵਧੀਆ ਹੁੰਦੀ ਹੈ। ਫਰੋਜੀ ਕਲਰ, 750 ਰੇਟ ਹੈ ਇਹਨਾਂ ਸੂਟਾਂ ਦਾ। ਮੂਹਰੀ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਮੈਚਿੰਗ ਮੈਚਿੰਗ ਸੂਟ ਨੇ, ਕਲਰ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਕੱਪੜਾ ਹੈਗਾ ਮਸਲੀਨ ਕਾਟਨ, ਮਸਲੀਨ ਕਾਟਨ ਦਾ ਫੈਬਰਿਕ ਲੱਗਿਆ ਜੀ, ਲੀਜੀ ਵੀ ਦੀ ਬਾਟਮ ਲੱਗੀ ਹੋਈ ਹੈ, ਨਾਲ ਦੁਪੱਟਾ ਬਹੁਤ ਸੋਹਣਾ ਡਾਈ ਕਰਿਆ ਹੋਇਆ। ਪ੍ਰਾਈਸ ਹੈਗਾ 750, 750 ਪ੍ਰਾਈਸ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਹੈਗੀ। 2.25 ਮੀਟਰ ਦੇ ਦੁਪੱਟੇ ਨੇ, ਗਲੇ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਬਟਨਾਂ ਦਾ। ਤੁਹਾਨੂੰ ਅਸੀਂ ਕਲਰ ਦਿਖਾਉਂਦੇ ਹਾਂ, ਕਲਰ ਅਲੱਗ-ਅਲੱਗ ਮਿਲਣਗੇ। ਆਪਣੇ ਕੋਲੇ ਬਲੈਕ ਕਲਰ ਆ, ਇਹਦੀ ਤੁਸੀਂ ਪਲਾਜੋ ਵੀ ਬਣਾ ਸਕਦੇ ਹੋ, ਸਲਵਾਰ ਤੇ ਵੀ ਕਢਾਈ ਕਰ ਸਕਦੇ ਹੋ, ਸਲਵਾਰ ਦੀ ਮੂਹਰੀ ਤੇ ਪਲਾਜੋ ਤੇ ਵੀ ਕਰ ਸਕਦੇ ਹੋ। 750 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਇਸ ਤਰ੍ਹਾਂ ਤੁਸੀਂ ਪਲਾਜੋ ਤੇ ਵੀ ਇਹ ਵਰਕ ਕਰ ਸਕਦੇ ਹੋਗੇ। ਜੇਕਰ ਤੁਸੀਂ ਸਿਲਾਈ ਕਰਨ ਵੇਲੇ ਪਲਾਜੋ ਤਿਆਰ ਕਰਨਾ, ਪਲਾਜੋ ਵੀ ਤਿਆਰ ਕਰ ਸਕਦੇ ਹੋਗੇ। ਇਹਨਾਂ ਨਾਲ ਆ ਗਏ ਟਾਈ ਡਾਈ ਦੇ ਦੁਪੱਟੇ, ਬਹੁਤ ਸੋਹਣੇ ਟਾਈ ਡਾਈ ਦੇ ਦੁਪੱਟੇ ਨੇ ਜੀ, ਮਸਲੀਨ ਕਾਟਨ ਦੇ ਵਿੱਚ ਕੱਪੜਾ। ਇਸ ਸੂਟ ਨਾਲ ਮਸਲੀਨ ਦੀ ਸਲਵਾਰ ਲੱਗੀ ਹੋਈ ਹੈਗੀ, ਦੁਪੱਟਾ ਬਹੁਤ ਸੋਹਣਾ ਡਾਈ ਹੋਇਆ ਹੋਇਆ ਹੈਗਾ। ਦੁਪੱਟੇ ਦੇਖੋ ਤੁਸੀਂ, ਬਹੁਤ ਸੋਹਣੇ ਡਾਈ ਹੋਏ, ਨਾਲ ਲੈਸ ਵੀ ਲੱਗੀ ਹੋਈ ਹੈ। 750 ਪ੍ਰਾਈਜ਼ ਆ, 750 ਰੇਟ ਆ ਜੀ ਇਹਨਾਂ ਸੂਟਾਂ ਦਾ। ਮਸਲੀਨ ਕਾਟਨ ਦੇ ਵਿੱਚ ਸੂਟ ਨੇ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਕੋਈ ਵੀ ਇਹਨਾਂ ਦੇ ਕਲਰ ਨਹੀਂ ਫੇਡ ਹੁੰਦੇ। 750 ਰੇਟ ਆ। ਵਾਈਟ ਬਾਟਮ ਨਾਲ ਨੇ ਆਪਣੇ ਕੋਲ ਇਹ ਸੂਟ। ਦੁਪੱਟੇ ਬਹੁਤ ਸੋਹਣੇ ਤਿਆਰ ਹੋਏ ਨੇ ਡਬਲ ਡਾਈ ਦੇ। 750 ਰੇਟ ਆ ਇਹਨਾਂ ਸੂਟਾਂ ਦਾ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲੇ ਆਲ ਓਵਰ ਸੂਟ, ਕੱਪੜਾ ਇਹ ਵੀ ਆਪਣੇ ਕੋਲੇ ਮਸਲੀਨ ਕਾਟਨ ਚ ਆ, ਮਸਲੀਨ ਦੀ ਦੁਪੱਟੇ ਨੇ ਬਹੁਤ ਸੋਹਣੇ, ਨਾਲ ਫੈਂਸੀ ਦੁਪੱਟੇ ਤਿਆਰ ਹੋਏ ਹੋਏ ਨੇ। 750 ਰੇਟ, ਬਹੁਤ ਘੱਟ ਰੇਟ ਲੈ ਕੇ ਆਉਂਦੇ ਅਸੀਂ ਤੁਹਾਡੇ ਲਈ। ਸ਼ਿਪਿੰਗ ਚਾਰਜ ਫ੍ਰੀ ਆ, ਤੁਸੀਂ ਕਿਤੇ ਵੀ ਪਾਰਸਲ ਮੰਗਵਾ ਸਕਦੇ ਹੋਗੇ। ਕੈਸ਼ ਔਨ ਡਿਲੀਵਰੀ ਹੈਗੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਤੁਸੀਂ ਸਿਲਾਈ ਕਰਾ ਕੇ ਮੰਗਵਾ ਸਕਦੇ ਹੋ, ਅਨਸਟਿਚ ਵੀ ਮੰਗਵਾ ਸਕਦੇ ਹੋਗੇ, ਜੋ ਵੀ ਤੁਹਾਨੂੰ ਪਸੰਦ ਆ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜੇ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ, ਰੇਟ ਵੀ ਬਹੁਤ ਜਾਇਜ਼ ਨੇ, ਸਿਰਫ 750, 750 ਪ੍ਰਾਈਜ਼ ਹੈ ਜੀ। ਇਹ ਗ੍ਰੀਨ ਜਿਹਾ ਕਲਰ ਆ ਗਿਆ, ਡਾਰਕ ਗ੍ਰੀਨ। ਫੋਟੋ ਦੇ ਵਿੱਚ ਬਲੈਕ ਕਲਰ ਆ ਰਿਹਾ ਹੁਣ, ਪਰ ਬਲੈਕ ਕਲਰ ਨਹੀਂ ਹੈ ਜੀ, ਇਹ ਗ੍ਰੀਨ ਕਲਰ ਹੈਗਾ।
ਇਹ ਹੈਗਾ ਆਪਣੇ ਕੋਲੇ ਪਿੰਕ ਕਲਰ। ਕਲਰ ਵੀ ਬਹੁਤ ਸੋਹਣੇ ਨੇ ਇਹਨਾਂ ਸੂਟਾਂ ਦੇ। 750 ਰੇਟ ਆ ਜੀ। ਦੁਪੱਟੇ ਵੀ ਬਹੁਤ ਸੋਹਣੇ ਨਾਲ ਮਸਲੀਨ ਦੇ ਤਿਆਰ ਹੋਏ ਹੋਏ ਨੇ ਇਹਨਾਂ ਸੂਟਾਂ ਨਾਲ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਆਪਣੇ ਕੋਲੇ ਬਲੈਕ ਕਲਰ, 750 ਰੇਟ ਆ ਇਹਨਾਂ ਸੂਟਾਂ ਦਾ। ਆਲ ਓਵਰ ਸੂਟ ਨੇ, ਨਾਲ ਦੁਪੱਟੇ ਨੇ ਬਹੁਤ ਸੋਹਣੇ ਤਿਆਰ ਹੋਏ, 750 ਜੀ। ਕੈਮਰਿਕ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਮੈਚਿੰਗ ਮੈਚਿੰਗ ਸੂਟ ਨੇ, ਕਲਰ ਬਹੁਤ ਸੋਹਣੇ ਨੇ। ਕੈਮਰਿਕ ਕਾਟਨ ਦੀ ਸ਼ਰਟ ਆ, ਬਾਟਮ ਵੀ ਨਾਲ ਕੈਮਰਿਕ ਕਾਟਨ ਦੀ ਲੱਗੀ ਹੋਈ ਆ। ਨਾਲ ਦੁਪੱਟੇ ਹੈਗੇ ਨੇ ਡਬਲ ਡਾਈ ਦੇ, ਡਬਲ ਡਾਈ ਦੇ 2.25 ਮੀਟਰ ਦੇ ਦੁਪੱਟੇ ਨੇ ਬਹੁਤ ਸੋਹਣੇ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ, 2.25 ਮੀਟਰ ਦੇ ਦੁਪੱਟੇ। ਪ੍ਰਾਈਜ਼ 850 ਇਹਨਾਂ ਸੂਟਾਂ ਦਾ। ਕਾਟਨ ਦੇ ਵਿੱਚ ਕੱਪੜਾ, ਪਿਓਰ ਕਾਟਨ ਦੇ ਵਿੱਚ, ਕੋਈ ਵੀ ਮਿਕਸ ਨਹੀਂ ਹੈ ਕੱਪੜੇ ਵਿੱਚ। ਪਿਓਰ ਕਾਟਨ, ਕੈਮਰਿਕ ਕਾਟਨ ਲੱਗੀ ਹੋਈ ਹੈ ਜੀ। ਕਲਰ ਆਪਣੇ ਕੋਲੇ ਚਾਰ ਨੇ। ਪਹਿਲਾਂ ਤੁਹਾਨੂੰ ਅਸੀਂ ਗ੍ਰੀਨ ਕਲਰ ਦਿਖਾਇਆ, ਇਹ ਆਪਣੇ ਕੋਲੇ ਵਾਈਨ ਸ਼ੇਡ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਲੈਂਥ ਤੁਸੀਂ 42, 43, 44 ਇੰਚ ਬਣਾ ਸਕਦੇ ਹੋ ਇਹਨਾਂ ਸੂਟਾਂ ਦੀ। ਇਹ ਆ ਗਿਆ ਆਪਣੇ ਕੋਲੇ ਬਲੈਕ ਕਲਰ। ਦੁਪੱਟੇ ਸਾਰੇ ਸੂਟਾਂ ਨਾਲ ਹੀ ਤੁਹਾਨੂੰ ਇਸ ਤਰ੍ਹਾਂ ਦੇ ਮਿਲਣਗੇ। ਇਹ ਆਪਣੇ ਕੋਲੇ ਚੈੱਕ 'ਚ ਦੁਪੱਟੇ ਨੇ, ਚੈੱਕ 'ਚ ਦੁਪੱਟੇ ਨੇ ਜੀ ਬਹੁਤ ਸੋਹਣੇ। 850 ਰੇਟ ਇਹਨਾਂ ਸੂਟਾਂ ਦਾ। ਪਿਓਰ ਕਾਟਨ ਦੇ ਵਿੱਚ ਕੱਪੜਾ ਜੀ, ਨਾਲ ਚੈੱਕ ਦੇ ਦੁਪੱਟੇ ਲੱਗੇ ਹੋਏ ਨੇ ਸੈਮੀ ਇਹਨਾਂ ਸੂਟਾਂ ਨਾਲ। ਬਹੁਤ ਸੋਹਣੇ ਡਿਜ਼ਾਈਨ ਨੇ, ਕੈਮਰਿਕ ਕਾਟਨ ਦੇ ਸੂਟ ਆ, 850 ਰੇਟ। 850 ਦੀ ਰੇਂਜ ਵਿੱਚ ਤੁਹਾਨੂੰ ਅਸੀਂ ਹੋਰ ਵੀ ਸੂਟ ਦਿਖਾਉਂਦੇ ਆਂਗੇ। ਬਹੁਤ ਸੋਹਣੀ ਕੁਆਲਿਟੀ ਆ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ ਜੈਪੁਰੀ, ਇਹ ਵੀ ਆਪਣੇ ਕੋਲੇ 850 ਦੀ ਰੇਂਜ ਦੇ ਵਿੱਚ ਆ। ਇਹਨਾਂ ਨਾਲ ਹੈਗੇ ਨੇ ਪਿਓਰ ਦੇ ਦੁਪੱਟੇ, ਪਿਓਰ ਦੇ ਦੁਪੱਟੇ ਨੇ। ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੋਇਆ ਹੋਇਆ। ਇਹ ਆਪਣੇ ਕੋਲੇ ਜੈਪੁਰੀ ਡਿਜ਼ਾਈਨ ਆ ਗਏ ਬਹੁਤ ਸੋਹਣੇ। ਨਾਲ ਬਾਟਮ ਲੱਗੀ ਹੋਈ ਹੈ ਲੀਜੀ ਵੀਜੀ ਦੀ, ਸ਼ਰਟ ਦੀ ਬਾਟਮ ਲੱਗੀ ਹੋਈ ਹੈ ਕੈਮਰਿਕ ਕਾਟਨ ਦੀ। ਪਿਓਰ ਦਾ ਦੁਪੱਟਾ, 850 ਪ੍ਰਾਈਜ਼ ਆ। ਕਲਰ ਦੇਖੋ ਤੁਸੀਂ, ਬਾਕੀ ਡਿਜ਼ਾਈਨ ਦੇਖੋ ਤੁਸੀਂ, ਬਹੁਤ ਸੋਹਣਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਘੇਰੇ ਤੇ ਆਰੀ ਵਰਕ ਵੀ ਮਿਲੂਗਾ ਤੁਹਾਨੂੰ ਇਹਨਾਂ ਸੂਟਾਂ ਦੇ। ਕੈਮਰਿਕ ਕਾਟਨ ਦੇ ਵਿੱਚ ਸੂਟ ਆ, 850 ਰੇਟ ਇਹਨਾਂ ਸੂਟਾਂ ਦਾ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਮਸਟਰਡ ਕਲਰ, ਜੋ ਵੀ ਕਲਰ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਫਟਾਫਟ। ਵੀਡੀਓ ਨੂੰ ਪਹਿਲਾਂ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਿਓ, ਉਸ ਤੋਂ ਬਾਅਦ ਹੀ ਸਾਨੂੰ ਫੋਟੋ ਸੈਂਡ ਕਰਨਾ ਜੀ। ਇਹ ਆ ਗਿਆ ਵਾਈਨ ਸ਼ੇਡ, ਪਰਪਲ ਕਲਰ। ਸਾਰੇ ਕਲਰ ਬਹੁਤ ਸੋਹਣੇ ਨੇ, ਕੱਪੜੇ ਦੀ ਕੁਆਲਿਟੀ ਵੀ ਬਹੁਤ ਵਧੀਆ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਫਰੋਜੀ ਕਲਰ ਆ ਗਿਆ ਜੀ ਆਪਣੇ ਕੋਲੇ। ਪਿਓਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਦੋ ਤਿੰਨ ਡਿਜ਼ਾਈਨ ਨੇ ਆਪਣੇ ਕੋਲੇ 850 ਦੀ ਰੇਂਜ ਵਿੱਚ। ਇਹ ਆ ਗਿਆ ਆਪਣੇ ਕੋਲੇ ਦੂਸਰਾ ਡਿਜ਼ਾਈਨ। ਲੀਜੀ ਬੀਜੀ ਦੀ ਬਾਟਮ ਲੱਗੀ ਹੋਈ ਆ, ਪਿਓਰ ਦੇ ਦੁਪੱਟੇ ਨੇ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ, 2.25 ਮੀਟਰ ਦੇ ਦੁਪੱਟੇ। 850 ਰੇਂਜ ਆ ਜੀ। ਆਰੀ ਵਰਕ ਦਾ ਕੰਮ ਮਿਲੂ ਤੁਹਾਨੂੰ ਇਹਨਾਂ ਸੂਟਾਂ ਤੇ। ਸੂਟ ਬਣ ਕੇ ਬਹੁਤ ਸੋਹਣਾ ਲੱਗੂਗਾ। ਸੂਟ ਦੇ ਜੇ ਤੁਸੀਂ ਸਿਲਾਈ ਕਰੋਗੇ, ਬਹੁਤ ਸੋਹਣਾ ਲੱਗੂ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। 850 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ, ਪਿਓਰ ਕਾਟਨ ਦੇ ਵਿੱਚ। ਪਹਿਲਾਂ ਵਾਈਨ ਸ਼ੇਡ ਆ ਗਈ, ਇਹ ਹੈਗਾ ਆਪਣੇ ਕੋਲੇ ਫਰੋਜੀ ਕਲਰ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਵੈਰਾਈਟੀ ਬਹੁਤ ਜ਼ਿਆਦਾ ਹੈ ਆਪਣੇ ਕੋਲ, ਬਹੁਤ ਜ਼ਿਆਦਾ ਵੈਰਾਈਟੀ ਹੈ। ਤੁਸੀਂ ਕਿੰਨਾ ਵੀ ਮਾਲ ਲੈ ਸਕਦੇ ਹੋਗੇ। ਬਲੈਕ ਕਲਰ ਆ ਗਿਆ ਜੀ 850 ਦੀ ਰੇਂਜ ਦੇ ਵਿੱਚ।
ਇਹ ਆ ਗਿਆ ਮਸਟਰਡ ਕਲਰ। ਇੱਕ ਤੁਹਾਨੂੰ ਹੋਰ ਕੁਆਲਿਟੀ ਵੈਰਾਈਟੀ ਦਿਖਾਉਂਦੇ ਆਂਗੇ 850 ਰੇਂਜ ਦੇ ਵਿੱਚ। ਡਿਜ਼ਾਈਨ ਦੇਖ ਕੇ ਉਸ ਤੋਂ ਬਾਅਦ ਹੀ ਸਾਨੂੰ ਫੋਟੋ ਸੈਂਡ ਕਰਨਾ ਜੀ। ਇਹ ਵੀ ਆਪਣੇ ਕੋਲੇ ਜੈਪੁਰੀ ਡਿਜ਼ਾਈਨ ਆ। ਇਹ ਵੀ ਕੈਮਰਿਕ ਕਾਟਨ ਦੇ ਵਿੱਚ ਆ, ਨਾਲ ਬਾਟਮ ਲੱਗੀ ਹੋਈ ਆ ਕਾਟਨ ਦੀ, ਮਲਮਲ ਦੀ ਬਾਟਮ ਲੱਗੀ ਹੋਈ ਹੈ, ਬਹੁਤ ਹੀ ਮੁਲਾਇਮ, ਬਹੁਤ ਹੀ ਮੁਲਾਇਮ ਬਾਟਮ ਲੱਗੀ ਹੋਈ ਹੈ ਜੀ, 2.25 ਮੀਟਰ ਦੀ। ਸਾਈਡਾਂ ਤੇ ਤੁਹਾਨੂੰ ਇਸ ਤਰ੍ਹਾਂ ਦਾ ਬਾਰਡਰ ਮਿਲੂਗਾ। 850 ਰੇਟ, ਮਲਮਲ ਦੇ ਦੁਪੱਟੇ ਲੱਗੇ ਹੋਏ ਨੇ, 850 ਰੇਂਜ ਹੈ ਜੀ, ਪਿਓਰ ਕਾਟਨ ਦੇ ਵਿੱਚ। ਪਹਿਲਾਂ ਵਾਈਨ ਸ਼ੇਡ ਆ ਗਈ, ਇਹ ਹੈਗਾ ਨੇਵੀ ਬਲੂ ਕਲਰ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋਗੇ। ਮਲਮਲ ਦੇ ਦੁਪੱਟੇ ਲੱਗੇ ਹੋਏ ਨੇ 2.25 ਮੀਟਰ ਦੇ। ਗ੍ਰੀਨ ਕਲਰ ਆ ਗਿਆ ਜੀ, ਬੋਟਲ ਗ੍ਰੀਨ। ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜੇ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈ ਗਰਮੀ ਦੇ ਹਿਸਾਬ ਨਾਲ। ਬਰਾਊਨ ਕਲਰ ਆ ਗਿਆ ਜੀ ਆਪਣੇ ਕੋਲੇ। ਇਹ ਆ ਗਿਆ ਬਰਾਊਨ ਕਲਰ। ਇੱਕ ਡਿਜ਼ਾਈਨ ਹੋਰ ਆਪਣੇ ਕੋਲੇ 850 ਦੀ ਰੇਂਜ ਦੇ ਵਿੱਚ। ਬਹੁਤ ਜ਼ਿਆਦਾ ਵੈਰਾਈਟੀ ਹੈ ਜੀ, ਬਹੁਤ ਜਾਇਜ਼ ਰੇਟ ਨੇ, ਬਹੁਤ ਜਾਇਜ਼ ਰੇਟ ਆ, ਬਹੁਤ ਜ਼ਿਆਦਾ ਵੈਰਾਈਟੀ ਹੈ। ਇਹ ਆਪਣੇ ਕੋਲੇ ਹੈਗਾ ਰਿਓਨ ਕਾਟਨ ਦੇ ਵਿੱਚ। ਰਿਓਨ ਕਾਟਨ ਦੇ ਵਿੱਚ ਡਿਜ਼ਾਈਨ ਦੇਖੋ ਤੁਸੀਂ, ਡਿਜ਼ਾਈਨ ਦੇਖ ਕੇ ਤੁਹਾਡੀ ਅੱਖਾਂ ਹੀ ਖੜੀਆਂ ਰਹਿ ਜਾਣਗੀਆਂ, ਕਿਉਂਕਿ ਬਹੁਤ ਸੋਹਣੇ ਡਿਜ਼ਾਈਨ ਨੇ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ ਨੇ। ਪ੍ਰਾਈਸ ਸਿਰਫ 850। ਰਿਓਨ ਕਾਟਨ ਦੀ ਸ਼ਰਟ ਲੱਗੀ ਹੋਈ ਹੈ ਜੀ। ਬੈਕ ਦਾ ਡਿਜ਼ਾਈਨ ਦੇਖੋ ਤੁਸੀਂ, ਬਹੁਤ ਸੋਹਣਾ ਬਣਿਆ ਹੋਇਆ। ਇਹ ਹੈਗਾ ਬੈਕ ਦਾ ਡਿਜ਼ਾਈਨ। ਸਿਰਫ 850 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਪਲੇਨ ਬਾਟਮ ਲੱਗੀ ਹੋਈ ਹੈ, ਇਹਨਾਂ ਨਾਲ ਵੀ ਮਲਮਲ ਦੇ ਦੁਪੱਟੇ ਲੱਗੇ ਹੋਏ ਨੇ। ਕੁਆਲਿਟੀ ਬਹੁਤ ਸੋਹਣੀ ਹੈ, ਬਾਹਰ ਅੰਦਰ ਤੁਸੀਂ ਕਿਤੇ ਹੀ ਪਾ ਸਕਦੇ ਹੋ ਕੱਪੜੇ ਨੂੰ। ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਕੁਆਲਿਟੀ ਹੈ ਜੀ। ਪਹਿਲਾਂ ਆਪਣੇ ਕੋਲੇ ਬੋਟਲ ਗ੍ਰੀਨ ਕਲਰ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਪ੍ਰਾਈਸ ਸਿਰਫ 850। ਗਲੇ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ ਜੀ, ਰਿਓਨ ਕਾਟਨ ਦੇ ਵਿੱਚ। ਪਿਓਰ ਰਿਓਨ ਕਾਟਨ ਲੱਗੀ ਹੋਈ ਇਹਨਾਂ ਸੂਟਾਂ ਤੇ। ਬਰਾਊਨ ਕਲਰ ਆ ਗਿਆ ਆਪਣੇ ਕੋਲੇ। ਦੁਪੱਟੇ ਇਹਨਾਂ ਸੂਟਾਂ ਨਾਲ ਮਲਮਲ ਦੇ ਰਹਿਣ ਵਾਲੇ ਨੇ। ਇਹ ਆ ਗਿਆ ਬਲੈਕ ਕਲਰ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ, ਬਹੁਤ ਸੋਹਣੇ। ਪੰਜ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਵਾਈਨ ਸ਼ੇਡ, ਪ੍ਰਾਈਸ ਸਿਰਫ 850, ਸਿਰਫ 850 ਪ੍ਰਾਈਜ਼ ਇਹਨਾਂ ਸੂਟਾਂ ਦਾ। ਲਗਜ਼ਰੀ ਸੂਟ ਲੈ ਕੇ ਤੁਹਾਡੇ ਲਈ ਬਹੁਤ ਵਧੀਆ, ਕੁਆਲਿਟੀ ਬਹੁਤ ਵਧੀਆ ਕੱਪੜੇ ਦੀ। ਬਾਹਰ ਅੰਦਰ ਤੁਸੀਂ ਕਿਤੇ ਹੀ ਪਾ ਸਕਦੇ ਹੋ। ਆਰੀ ਵਰਕ ਦਾ ਕੰਮ ਹੋਇਆ ਬਹੁਤ ਸੋਹਣਾ। ਦੁਪੱਟੇ ਪਿਓਰ ਮਸਲੀਨ ਦੇ, ਪਿਓਰ ਮਸਲੀਨ ਦੇ ਦੁਪੱਟੇ ਨੇ ਜੀ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ। ਬਾਟਮ ਦੀ ਕੁਆਲਿਟੀ ਬਹੁਤ ਸੋਹਣੀ ਆ, ਜੋ ਤੁਹਾਡੇ ਕੋਲ ਪਹੁੰਚੂ ਤੁਹਾਨੂੰ ਪਤਾ ਲੱਗ ਜੂ। ਬਹੁਤ ਸੋਹਣੀ ਬਾਟਮ ਦੀ ਕੁਆਲਿਟੀ ਲੱਗੀ ਹੋਈ, ਪਿਓਰ ਮਸਲੀਨ ਦੇ ਦੁਪੱਟੇ ਨੇ। ਕਲਰ ਤੁਹਾਨੂੰ ਅਸੀਂ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਗ੍ਰੇ ਕਲਰ ਆ ਗਿਆ। ਸੂਟ ਬਹੁਤ ਸੋਹਣੇ ਬਣ ਕੇ ਤਿਆਰ ਹੋਣਗੇ, ਬਾਹਰ ਅੰਦਰ ਤੁਸੀਂ ਕਿਤੇ ਪਾ ਸਕਦੇ ਹੋ। ਬਹੁਤ ਮੁਲਾਇਮ ਕੱਪੜਾ। ਪ੍ਰਾਈਜ਼ ਹੈਗਾ 1200, 1200 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਪਹਿਲਾਂ ਆਪਣੇ ਕੋਲੇ ਗ੍ਰੇ ਕਲਰ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ।
ਇਹ ਹੈਗਾ ਆਪਣੇ ਕੋਲੇ ਪਿਸਤਾ ਕਲਰ। ਪਿਸਤਾ ਕਲਰ ਅਸੀਂ ਤੁਹਾਨੂੰ ਦੋ ਤਰ੍ਹਾਂ ਦੇ ਦਿਖਾਵਾਂਗੇ, ਲਾਈਟ, ਡਾਰਕ। ਪਹਿਲਾਂ ਆਪਣੇ ਕੋਲੇ ਲਾਈਟ ਪਿਸਤਾ ਕਲਰ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਇਹ ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਹੈ। ਪ੍ਰਾਈਜ਼ 1200, 1200 ਰੇਟ ਹੈ ਇਹਨਾਂ ਸੂਟਾਂ ਦਾ। ਵਧੀਆ, ਬਹੁਤ ਵਧੀਆ ਕੁਆਲਿਟੀ ਹੈ ਜੀ। ਇਹ ਆ ਗਿਆ ਆਪਣੇ ਕੋਲੇ ਲਾਈਟ ਵਾਈਨ ਸ਼ੇਡ। ਡਿਜ਼ਾਈਨ ਵੀ ਬਹੁਤ ਵਧੀਆ ਨੇ, ਕਲਰ ਵੀ ਬਹੁਤ ਵਧੀਆ, ਕੱਪੜੇ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ। ਜੇ ਤੁਸੀਂ ਸੂਟ ਬਣਾ ਕੇ ਪਾਉਂਗੇ, ਸੂਟ ਬਹੁਤ ਸੋਹਣਾ ਲੱਗੂ ਜੀ ਤੁਹਾਡੇ ਪਾਇਆ। ਬਹੁਤ ਹੀ ਵਧੀਆ ਕੁਆਲਿਟੀ ਹੈ ਕੱਪੜੇ ਦੀ। ਪ੍ਰਾਈਜ਼ ਸਿਰਫ 1200, 1200 ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲੇ ਡਾਰਕ ਪਿਸਤਾ ਕਲਰ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਪ੍ਰਾਈਜ਼ 1200 ਇਹਨਾਂ ਸੂਟਾਂ ਦਾ, ਪਿਓਰ ਮਸਲੀਨ ਦੇ ਦੁਪੱਟੇ ਨਾਲ। ਪਿਓਰ ਮਸਲੀਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ, ਬਹੁਤ ਸੋਹਣੀ ਕੁਆਲਿਟੀ ਦੇ ਸੂਟ ਹੈ ਜੀ। ਪਿਓਰ ਮਸਲੀਨ ਦੀ ਸ਼ਰਟ ਲੱਗੀ ਹੋਈ ਹੈ, ਪਿਓਰ ਰਿਓਨ ਕਾਟਨ ਦੀ ਬੋਟਮ ਲੱਗੀ ਹੋਈ ਹੈ, ਪਿਓਰ ਮਸਲੀਨ ਦਾ ਹੀ ਦੁਪੱਟਾ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ ਪਾਰਟੀ ਵੇਅਰ। ਲਾਈਨਿੰਗ ਲਾ ਕੇ ਸ਼ਰਟ ਦੇ ਹੇਠਾਂ ਲਾਈਨਿੰਗ ਲੱਗੂ ਜੀ, ਪਾਰਟੀ ਵੇਅਰ ਸੂਟ ਤਿਆਰ ਹੋਣਗੇ। ਪਹਿਲਾਂ ਆਪਣੇ ਕੋਲੇ ਮਾਊਸ ਕਲਰ, ਪ੍ਰਾਈਜ਼ ਰਹਿਣ ਵਾਲਾ 1350, 1350 ਪ੍ਰਾਈਜ਼ ਹੈ ਜੀ। ਇਹ ਪਾਰਟੀ ਵੇਅਰ ਸੂਟ ਆ, ਤੁਸੀਂ ਕਿਤੇ ਵੀ ਪਾ ਸਕਦੇ ਹੋਗੇ। ਪਿਓਰ ਮਸਲੀਨ ਦੀ ਸ਼ਰਟ ਆ, ਪਿਓਰ ਮਸਲੀਨ ਦਾ ਹੀ ਦੁਪੱਟਾ ਲੱਗਿਆ ਹੋਇਆ। ਪਹਿਲਾਂ ਮਾਊਸ ਕਲਰ, ਇਹ ਹੈਗਾ ਆਪਣੇ ਕੋਲੇ ਪੀਚ ਕਲਰ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਚਾਰ ਕਲਰ ਨੇ ਆਪਣੇ ਕੋਲੇ ਇਸ ਡਿਜ਼ਾਈਨ ਵਿੱਚ। 1350 ਰੇਟ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। 1350 ਰੇਟ ਇਹਨਾਂ ਸੂਟਾਂ ਦਾ। ਪਾਰਟੀ ਵੇਅਰ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਵਧੀਆ, ਬਹੁਤ ਸੋਹਣੇ ਪਾਰਟੀ ਵੇਅਰ ਸੂਟ ਲੈ ਕੇ ਆਏ ਪਿਓਰ ਦੇ ਵਿੱਚ। ਚਾਰ ਕਲਰ ਨੇ ਆਪਣੇ ਕੋਲ। ਇਹ ਹੈਗਾ ਮਸਟਰਡ ਕਲਰ, ਮਸਟਰਡ ਯੈਲੋ ਜਿਹਾ ਕਲਰ ਬਹੁਤ ਸੋਹਣਾ, ਮਹਿੰਦੀ ਕਲਰ। ਇਹ ਸਾਰੇ ਕਲਰ ਨੇ ਆਪਣੇ ਕੋਲੇ ਪਿਓਰ ਦੇ ਵਿੱਚ। ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਵੈਰਾਈਟੀ ਪਸੰਦ ਆ ਤਾਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਸੀ ਸਾਰੇ ਆਪਣੀ ਅੱਜ ਦੀ ਵੀਡੀਓ ਦੇ ਸੂਟ। ਤੁਹਾਨੂੰ ਅਸੀਂ ਰੇਟ ਵੀ ਨਾਲ ਦੀ ਨਾਲ ਦੱਸੇ ਨੇ, ਕੱਪੜੇ ਦੀ ਕੁਆਲਿਟੀ ਵੀ ਦੱਸੀ ਹੈਗੀ। ਤੁਸੀਂ ਇਹਨਾਂ ਚੋਂ ਕੋਈ ਵੀ ਬੁੱਕ ਕਰ ਸਕਦੇ ਹੋ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ। ਵੀਡੀਓ ਨੂੰ ਪਹਿਲਾਂ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ, ਉਸ ਤੋਂ ਬਾਅਦ ਸਾਨੂੰ ਫੋਟੋ ਸੈਂਡ ਕਰਨਾ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਆਪਣੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਧੰਨਵਾਦ ਜੀ।